बोलो हारे के सहारे की
जय। बाबा श्याम की जय। बाबा श्याम की जय।
ਤੁਸੀਂ ਦੇਖ ਰਹੇ ਹੋ APN live. Punjab ਦੇ ਲੁਧਿਆਣਾ ਸ਼ਹਿਰ ਦੇ ਵਿੱਚ ਪਹਿਲੀ ਵਾਰ ਬਾਬਾ ਖਾਟੂ ਸ਼ਾਮ ਜੀ ਦੀ ਰੱਥ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੀ ਤਾਰੀਖ 4 ਨਵੰਬਰ ਦਿਨ ਸ਼ੁੱਕਰਵਾਰ ਰੱਖੀ ਗਈ ਹੈ। ਇਹ ਰੱਥ ਯਾਤਰਾ ਸ਼ੀਤਲਾ ਮਾਤਾ ਮੰਦਿਰ, ਮਾਤਾ ਰਾਣੀ ਚੌਂਕ ਤੋਂ ਸ਼ੁਰੂ ਹੋ ਕੇ ਘੰਟਾ ਘਰ ਹੁੰਦੇ ਹੋਏ 3 ਨੰਬਰ ਡਿਵੀਜ਼ਨ ਦੇ ਨਜ਼ਦੀਕ ਪ੍ਰਾਚੀਨ ਗਊਸ਼ਾਲਾ ਜਾ ਕੇ ਸਮਾਪਤ ਕੀਤੀ ਜਾਵੇਗੀ। ਮਹੰਤ ਸ਼ੇਰੂ ਜੀ ਨੇ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਕੀਤੀ ਅਪੀਲ। ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਸਬਸਕ੍ਰਾਈਬ ਕਰੋ।
ਜਿੱਦਾਂ ਕਿ ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਪਤਾ ਹੈ ਕਿ ਬਾਬਾ ਖਾਟੂ ਸ਼ਾਮ ਜੀ ਦਾ ਮੰਦਿਰ ਪੱਖੋਵਾਲ road, country villa, plot number 51 'ਚ ਬਣ ਰਿਹਾ ਹੈ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਸਾਰੇ ਲੁਧਿਆਣਾ ਵਾਸੀਆਂ ਨੂੰ, ਇਸ ਦੇ ਵਿੱਚ ਜਿਹੜਾ ਵੀ ਆਪਣਾ ਸਹਿਯੋਗ ਦੇਣਾ ਚਾਹੁੰਦਾ ਹੈ, ਤਨ ਮਨ ਧਨ ਦਾ ਸਹਿਯੋਗ ਦਿਓ ਔਰ ਉਸ ਮੰਦਰ ਨੂੰ ਭਵਯ ਤੋਂ ਭਵਯ ਰੂਪ ਦਿੱਤਾ ਜਾਵੇ। बोलो हारे के सहारे की
जय। बाबा श्याम की जय। बाबा श्याम की जय।
ਹਾਂਜੀ ਬਾਬਾ ਜੀ, ਖਾਟੂ ਸ਼ਾਮ ਸਰਕਾਰ ਦੀ ਤੁਸੀਂ ਆਪਣਾ ਯਾਤਰਾ ਕੱਢ ਰਹੇ ਹੋ।
ਹਾਂਜੀ।
ਤੇ ਇਹ ਕੱਲ ਕਿੰਨੇ ਵਜੇ ਤੋਂ ਕਿੰਨੇ ਵਜੇ ਸਟਾਰਟ ਹੈਗੀ?
ਇਹ ਕੱਲ ਖਾਟੂ ਸ਼ਾਮ ਜੀ ਦੀ ਯਾਤਰਾ 1 ਵਜੇ ਤੋਂ ਸ਼ੀਤਲਾ ਮਾਤਾ ਮੰਦਰ ਕਮੇਟੀ ਬਾਗ ਤੋਂ ਸ਼ੁਰੂ ਹੋਏਗੀ, ਘੰਟਾਘਰ ਚੌਂਕ ਹੁੰਦੀ ਹੋਈ, ਉਸ ਤੋਂ ਬਾਅਦ ਗਿਰਜਾਘਰ ਚੌਂਕ ਹੁੰਦੀ, 3 ਨੰਬਰ ਡਿਵੀਜ਼ਨ ਚੌਂਕ ਹੁੰਦੀ ਹੋਈ, ਇਹਦਾ ਵਿਸ਼ਰਾਮ ਜਾ ਕੇ ਗਊਸ਼ਾਲਾ 'ਚ ਹੋਏਗਾ। ਉਸ ਤੋਂ ਬਾਅਦ 8 ਵਜੇ ਤੋਂ ਲੈ ਕੇ ਪ੍ਰਭੂ ਦੀ ਇੱਛਾ ਤੱਕ ਰਾਤੀ ਸੰਕੀਰਤਨ ਹੋਏਗਾ ਗਊਸ਼ਾਲਾ ਦੇ ਵਿੱਚ। ਮੈਂ ਸਾਰੇ ਲੁਧਿਆਣਾ ਸ਼ਹਿਰ ਦੇ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਸ਼ਾਮ ਪ੍ਰੇਮੀ ਨੇ, ਸਮੇਂ ਸਿਰ ਸ਼ੀਤਲਾ ਮਾਤਾ ਮੰਦਰ ਪਹੁੰਚੋ, ਜਿਹੜਾ ਕਿ ਕੱਲ ਖਾਟੂ ਸ਼ਾਮ ਮਹਾਰਾਜ ਦਾ ਜਨਮ ਦਿਨ ਹੈ, ਉਸ ਉਪਲਕਸ਼ ਵਿੱਚ ਇਹ ਯਾਤਰਾ ਕੱਢੀ ਜਾ ਰਹੀ ਹੈ। ਬਾਕੀ ਜੋ ਵਿਸਥਾਰ ਨਾਲ ਹੈ, ਸਾਡੇ ਰਿਤੇਸ਼ ਰਾਜਾ ਜੀ ਤੁਹਾਨੂੰ ਸਮਝਾਣਗੇ।
ਜੈ ਸ਼੍ਰੀ ਸ਼ਾਮ। ਕੱਲ ਦਾ ਦਿਨ ਜਿਹੜਾ ਹੈ, ਪੰਜਾਬ ਲਈ, ਲੁਧਿਆਣਾ ਨਗਰੀ ਲਈ ਬਹੁਤ ਵੱਡਾ ਦਿਨ ਹੈ, ਇਤਿਹਾਸਿਕ ਦਿਨ ਹੈ, ਜਿੱਥੇ ਭਗਵਾਨ ਖਾਟੂ ਸ਼ਾਮ ਜੀ ਦਾ ਜਨਮ ਦਿਨ ਬੜੇ ਧੂਮਧਾਮ ਨਾਲ ਰੱਥ ਤੇ ਸਵਾਰ ਹੋ ਕੇ ਆਪਣਾ ਆਸ਼ੀਰਵਾਦ ਦੇਣ ਲਈ ਲੁਧਿਆਣਾ ਦੇ ਵਿੱਚ ਆ ਰਹੇ ਨੇ। ਉਹਦੇ ਲਈ ਅਸੀਂ ਲੁਧਿਆਣਾ ਨੂੰ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਕਿ ਸਾਰਾ ਲੁਧਿਆਣੇ ਦੇ ਵਾਸੀ, ਨਗਰੀ ਦੇ ਲੋਕ ਜ਼ਰੂਰ ਪਹੁੰਚਣ, ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਤੇ ਭਾਈ, ਤੁਸੀਂ ਆਪਣਾ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਸੰਗਤ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਕੱਲ ਦਾ ਦਿਨ ਜਿਹੜਾ ਇਤਿਹਾਸਿਕ ਦਿਨ ਮਨਾਇਆ ਜਾ ਰਿਹਾ, ਇੱਕ ਭਗਵਾਨ ਖਾਟੂ ਸ਼ਾਮ ਜੀ ਦਾ ਜਨਮ ਦਿਨ ਹੈ, ਉੱਪਰੋਂ ਪੰਜਾਬ ਦੇ ਵਿੱਚ ਪਹਿਲੀ ਰੱਥ ਯਾਤਰਾ ਜਿਹੜੀ ਉਹ ਲੁਧਿਆਣਾ ਸ਼ਹਿਰ ਦੇ ਵਿੱਚ ਕੱਢੀ ਜਾ ਰਹੀ ਹੈ, ਤੇ ਜ਼ਰੂਰ ਪਹੁੰਚ ਕੇ ਆਪਣੇ ਭਗਵਾਨ ਦੇ ਦਰਸ਼ਨ ਕਰਨ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਬਾਬਾ ਜੀ, ਆਪਣਾ ਪੰਜਾਬ ਦੇ ਵਿੱਚ ਕਦੀ ਵੀ ਮਤਲਬ ਖਾਟੂ ਸ਼ਾਮ ਸਰਕਾਰ ਦੀ ਰੱਥ ਯਾਤਰਾ ਨਹੀਂ ਕੱਢੀ।
ਹਾਂਜੀ।
ਤੇ ਤੁਹਾਡੇ ਮਨ ਦੇ ਵਿੱਚ ਕਿੱਦਾਂ ਵਿਚਾਰ ਆਇਆ?
ਸਾਡੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਅੱਜ ਤੱਕ ਇਸ ਲੁਧਿਆਣਾ ਧਰਤੀ ਜਾਂ ਪੰਜਾਬ ਦੀ ਧਰਤੀ ਤੇ ਕੋਈ ਪ੍ਰਭੂ ਖਾਟੂ ਸ਼ਾਮ ਦੀ ਯਾਤਰਾ ਨਹੀਂ ਨਿਕਲੀ। ਕੱਲ ਬਹੁਤ ਹੀ ਵਧੀਆ ਦਿਹਾੜਾ ਹੈ, ਕੱਲ ਬਾਬਾ ਸ਼ਾਮ ਜੀ ਦਾ ਜਨਮ ਦਿਨ ਹੈ। ਉਸ ਉਪਲਕਸ਼ ਦੇ ਵਿੱਚ ਅਸੀਂ ਯਾਤਰਾ ਕੱਢਣ ਜਾ ਰਹੇ ਹਾਂ, ਕਿਉਂਕਿ ਖਾਟੂ ਸ਼ਾਮ ਮਹਾਰਾਜ ਜੀ ਦੇ ਇੰਨੇ ਸੇਵਾਦਾਰ ਹੈ ਲੁਧਿਆਣੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਔਰ ਪੰਜਾਬ ਵਿੱਚ ਖਾਟੂ ਸ਼ਾਮ ਧਾਮ ਵੀ ਬੜੇ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਇੱਕ ਸਾਰਿਆਂ ਨੂੰ ਇਹ ਸੰਦੇਸ਼ ਜਾਣਾ ਚਾਹੀਦਾ ਤੁਹਾਡੇ ਚੈਨਲ ਰਾਹੀਂ ਕਿ ਜਿੰਨੇ ਜਿੰਨੇ ਲੋਕ ਇਹ ਸੁਣਦੇ ਨੇ, ਉਹ ਕੱਲ ਦੁਪਹਿਰੇ 1 ਵਜੇ ਸ਼ੀਤਲਾ ਮਾਤਾ ਮੰਦਿਰ ਕਮੇਟੀ ਬਾਗ ਲੁਧਿਆਣਾ 'ਚ ਆਉਣ ਔਰ ਇਸ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਕੇ ਇਸ ਯਾਤਰਾ ਨੂੰ ਸਫਲ ਕਰਨ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਸ਼ਾਮ। ਮੈਂ ਲੁਧਿਆਣਾ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਇੱਕ ਬੜੇ ਹੀ ਸੁਭਾਗੇ ਦੀ ਗੱਲ ਹੈ ਕਿ ਆਪਾਂ ਸਭ ਚਾਹੁੰਦੇ ਸੀ ਕਿ ਬਾਬਾ ਜੀ ਦੀ ਰੱਥ ਯਾਤਰਾ ਨਿਕਲੇ ਔਰ ਉਹ ਨਿਕਲਣ ਜਾ ਰਹੀ ਹੈ, ਕਿਉਂਕਿ ਲੁਧਿਆਣਾ ਵਿੱਚ ਜਿੰਨੇ ਵੀ ਸ਼ਾਮ ਪ੍ਰੇਮੀ ਹੈ, ਉਹ ਇੱਕੋ ਹੀ ਹੈ ਕਿ ਬਾਬਾ ਰੱਥ 'ਤੇ ਸਵਾਰ ਹੋ ਕੇ ਸਾਰੇ ਲੋਕਾਂ ਨੂੰ ਉੱਥੇ ਪਹੁੰਚ ਕੇ ਉਹਨਾਂ ਦੇ ਦਰਸ਼ਨ ਦੇ, ਉਹਨਾਂ ਦੇ ਜੋ ਦੁੱਖ ਤਕਲੀਫ ਹੈ ਉਹਨਾਂ ਦਾ ਨਿਵਾਰਨ ਕਰਨ, ਕਿਉਂਕਿ ਖਾਟੂ ਬਾਬਾ ਜੀ ਹਾਰੇ ਕਾ ਸਹਾਰਾ ਹੈ। ਜਿਹੜੇ ਦੁਨੀਆ ਤੋਂ ਦੁਖੀ ਹੋਕਰ ਜਿਨ੍ਹਾਂ ਦਾ ਕੋਈ ਵੀ ਸਹਾਰਾ ਨਹੀਂ ਹੈ, ਬਾਬਾ ਸ਼ਾਮ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦਿੰਦਾ ਹੈ ਔਰ ਉਹਨਾਂ ਦੇ ਦੁੱਖਾਂ ਨੂੰ ਦੂਰ ਕਰਦਾ ਹੈ। ਔਰ ਅਸੀਂ ਚਾਹੁੰਦੇ ਸੀ ਕਿ ਬਾਬਾ ਖੁਦ ਚੱਲ ਕੇ ਲੋਕਾਂ ਦੇ ਦੁਆਰ 'ਤੇ ਪਹੁੰਚੇ ਔਰ ਉਹਨਾਂ ਦੇ ਦੁੱਖਾਂ ਨੂੰ ਹਰੇ। ਇਸੀ ਉਪਲਕਸ਼ ਵਿੱਚ ਬਾਬਾ ਜੀ ਦਾ ਕੱਲ੍ਹ ਜਨਮ ਦਿਨ ਵੀ ਹੈ, ਇਸ ਕਰਕੇ ਅਸੀਂ ਬਾਬਾ ਸ਼ਾਮ ਦੀ ਪੰਜਾਬ 'ਚ ਪਹਿਲੀ ਵਾਰ ਰੱਥ ਯਾਤਰਾ ਕੱਢਣ ਜਾ ਰਹੇ ਹਾਂ, ਜਿਹੜਾ ਕਿ ਸ਼ੀਤਲਾ ਮਾਤਾ ਮੰਦਿਰ ਤੋਂ ਸ਼ੁਰੂ ਹੋ ਕੇ ਪ੍ਰਾਚੀਨ ਗਊਸ਼ਾਲਾ ਵਿੱਚ ਸਮਾਪਤ ਹੋਏਗੀ ਔਰ ਸ਼ਾਮ ਨੂੰ ਉੱਥੇ ਇੱਕ ਸੰਕੀਰਤਨ ਰੱਖਿਆ ਬਾਬਾ ਜੀ ਦੇ ਜਨਮ ਦਿਨ ਦੇ ਉਪਲਕਸ਼ ਵਿੱਚ, ਔਰ ਫਿਰ ਉੱਥੇ ਕੇਕ ਦੀ ਸੈਰਾਮਨੀ ਵੀ ਕੀਤੀ ਜਾਏਗੀ ਔਰ ਰਾਤ ਨੂੰ ਭੰਡਾਰਾ ਵੀ ਹੋਏਗਾ। ਜੈ ਸ਼੍ਰੀ ਸ਼ਾਮ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਸਾਡੇ ਪੰਜਾਬ 'ਚ ਪਹਿਲੀ ਵਾਰੀ ਸਾਡੇ ਹਾਰੇ ਕਾ ਸਹਾਰਾ ਬਾਬਾ ਸ਼ਾਮ ਹਮਾਰਾ, ਉਹਨਾਂ ਦਾ ਸਵਾਗਤ ਸਾਰੇ ਲੁਧਿਆਣਾ ਵਾਸੀਆਂ ਵੱਲੋਂ ਕੀਤਾ ਜਾ ਰਿਹਾ ਹੈ ਤੇ ਰੱਥ ਯਾਤਰਾ ਦੇ ਰੂਪ ਦੇ ਵਿੱਚ ਇਹ ਮਨਾਇਆ ਜਾ ਰਿਹਾ। ਤੇ ਮੈਂ ਸਾਰਿਆਂ ਨੂੰ ਸੱਦਾ ਦੇਣਾ ਚਾਹੁੰਦਾ, ਜਿੰਨੇ ਵੀ ਲੋਕ ਜਿਹੜੇ ਸ਼ਾਮ ਪ੍ਰੇਮੀ ਨੇ ਉਹ ਉੱਥੇ ਆਉਣ ਤੇ ਸਾਡੇ ਮੀਡੀਆ ਕਰਮੀ ਜਿਹੜੇ ਮੀਡੀਆ ਭਰਾ ਸਾਡੇ ਹਨ, ਜੁੜੇ ਹਨ ਸਾਡੇ ਨਾਲ, ਸਾਰਾ ਮੀਡੀਆ ਨੂੰ ਮੈਂ ਇੱਕ ਇਨਵੀਟੇਸ਼ਨ ਦੇਣਾ ਚਾਹੁੰਦਾ ਕਿ ਤੁਸੀਂ ਆਓ ਤੇ ਇਸ ਸਮਾਗਮ ਦੇ ਵਿੱਚ ਹਿੱਸਾ ਲੈ ਕੇ ਤੁਹਾਡੇ ਥਰੂ ਅਸੀਂ ਹੋਰ ਵੀ ਕਈ ਸੰਗਤਾਂ ਨੂੰ ਨਿਹਾਲ ਕਰਨਾ ਚਾਹੁੰਦੇ ਹਾਂ, ਤਾਂ ਜੋ ਉਹ ਤੁਹਾਡੇ ਮਾਧਿਅਮ ਰਾਹੀਂ ਹੀ ਉਹ ਘਰੇ ਬੈਠੇ ਵੀ ਇਸ ਚੀਜ਼ ਦਾ ਆਨੰਦ ਲੈ ਸਕਦੇ ਨੇ ਕਿ ਰੱਥ ਯਾਤਰਾ ਨੂੰ ਉਹ ਦੇਖ ਕੇ ਇਹਨਾਂ ਦਾ ਸਵਾਗਤ ਕਰ ਸਕਦੇ ਨੇ ਤੇ ਇਹਨਾਂ ਦੀ ਬਲੈਸਿੰਗਸ ਲੈ ਸਕਦੇ ਨੇ। ਤੇ ਮੈਂ ਸਾਰੇ ਲੁਧਿਆਣੇ ਵਾਸੀਆਂ ਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਇਸ ਦੇ ਵਿੱਚ ਹਿੱਸਾ ਲੈਣ ਦੀ ਕੋਸ਼ਿਸ਼ ਕਰੋ ਕਿ ਤਾਂ ਜੋ ਇਸ ਨੂੰ ਅਸੀਂ ਸਫਲਤਾਪੂਰਵਕ ਹਰ ਸਾਲ ਮਨਾਈਏ। ਤੇ ਜਿਸ ਤਰ੍ਹਾਂ ਅਸੀਂ ਇਸਕੌਨ ਦੀ ਯਾਤਰਾ ਨੂੰ ਮਨਾਉਂਦੇ ਹਾਂ, ਉਸ ਤਰ੍ਹਾਂ ਹੀ ਬਾਬਾ ਸ਼ਾਮ ਦੀ ਪਹਿਲੀ ਯਾਤਰਾ ਜਿਹੜੀ ਹੈ, ਉਹਦੇ ਵਿੱਚ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਆ ਕੇ ਇਹਦੇ ਵਿੱਚ ਹਿੱਸਾ ਲੈ ਕੇ ਇਸ ਨੂੰ ਕਾਮਯਾਬ ਬਣਾਓ। ਜੈ ਸ਼੍ਰੀ ਸ਼ਾਮ।